ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਾਣੇ ਤੁਸੀਂ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਵਧੀਆ ਜੀ ਠੀਕ ਠਾਕ। ਬੱਚਿਆਂ ਦੇ ਪੇਪਰ ਹੋ ਗਏ ਆ ਖਤਮ, ਛੁੱਟੀਆਂ ਹੋ ਗਈਆਂ। ਅੱਜ ਘਰ ਹੀ ਆ ਇਹ, ਐਤਵਾਰ ਆ ਗਿਆ, ਫੇਰ ਗਾਂਹ ਸੋਮਵਾਰ ਦੀ ਫੇਰ ਛੁੱਟੀ ਆ ਗਈ। ਬੜੀ ਹੈਲਪ ਕਰਦੇ ਆ ਜਦੋਂ ਘਰੇ ਹੁੰਦੇ ਆ, ਸਹੀ ਗੱਲ ਆ।
ਬਾਕੀ ਜੀ ਤੁਸੀਂ ਮੇਰਾ ਅੰਦਾਜ਼ਾ ਸਾਫੇ ਤੇ ਲਾ ਲਓ ਕਿ ਇੰਨਾ ਸਿਰ ਦੁਖਣ ਲਾਇਆ ਇਹਨਾਂ ਨੇ। ਮੈਂ ਤਾਂ ਮਾਣਯੋਗ ਭਗਵੰਤ ਮਾਨ ਜੀ ਨੂੰ ਵੀ ਕਹਿੰਦਾ ਜੀ ਐਤਵਾਰ ਦੀ ਵੀ ਛੁੱਟੀ ਬੰਦ ਕਰ ਦਿਓ, ਉਹ ਵੀ ਸਕੂਲ ਲੱਗਿਆ ਕਰਨਗੇ। ਇਹ ਤਾਂ ਬਾਹਲੀ ਹੈਲਪ ਕਰਦੇ ਆ ਭਾਈ। ਲੈ ਕੀ ਕਰੂ ਇਹਨਾਂ ਨੂੰ ਦੱਸੋ। ਲੈ। ਹਾਸੇ ਵਾਲਾ ਹੀ ਪਾ ਦਿਓ ਅੱਜ।
ਚਾਚੀ ਕਾਲੀ।
ਇਹਨਾਂ ਨੂੰ ਕੀ ਹੋਇਆ ਅੱਜ?
ਮੈਂ ਤਾਂ ਨਾ ਯਾਰ ਕਿਤੋਂ ਇਹ ਸੁੱਖਾ ਸੁੱਖਾ ਤਾਂ ਨਹੀਂ ਖਾਇਆ।
ਚਾਚੀ ਕਾਲੀ ਚੱਲ ਪਈ।
ਉਹ ਬਹਿ ਜਾ, ਟੱਕੇ ਨੂੰ ਮੈਂ ਛਿੱਤਰ ਮਾਰੂ।
ਬਹਿ ਜਾ, ਬਹਿ ਜਾ।
ਹਾਂ, ਬਾਹਲੀ ਚੌੜ ਨਹੀਂ ਕਰਨੀ। ਚਲੋ ਜੀ, ਅੱਗੇ ਕਰੋ ਵਿਸ਼ਾ।
ਹੋਰ ਸਾਰੇ ਭੈਣ ਭਰਾ ਤੁਸੀਂ ਵਧੀਆ ਹੋਵੋਗੇ, ਅਸੀਂ ਵਧੀਆ ਜੀ। ਸਾਰੇ ਜਾਣੇ ਫੁੱਲ ਵਾਚ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਜਿਵੇਂ ਇੱਥੋਂ ਤੱਕ ਲੈ ਕੇ ਆਏ ਆ, ਉਵੇਂ ਗਾਂਹ ਅੱਗੇ ਦੀ ਅੱਗੇ ਵੀ ਤੁਸੀਂ ਲੈ ਕੇ ਜਾਣਾ। ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਵਧੀਆ ਵਧੀਆ ਦੱਸਿਆ ਕਰੋ ਵੀ ਕਿਸ ਵਿਸ਼ੇ ਤੇ ਅਸੀਂ ਬਲੌਗ ਲੈ ਕੇ ਆਈਏ। ਇੰਨਾ ਕੁ ਸਾਡਾ ਸਾਥ ਦੇ ਦਿਓ ਸਾਰੇ ਭੈਣ ਭਰਾ। ਸਾਨੂੰ ਜ਼ਰੂਰ ਟੌਪਿਕ ਦੱਸਿਆ ਕਰੋ ਵੀ ਇਸ ਵਿਸ਼ੇ ਤੇ ਲੈ ਕੇ ਆਓ, ਇਸ ਵਿਸ਼ੇ ਤੇ ਡੇਲੀ ਦਾ ਬਲੌਗ ਬਣ ਸਕੇ। ਇਸ ਕਰਕੇ ਥੋੜ੍ਹਾ ਜਿਹਾ ਸਾਥ ਦਿਓ ਸਾਰੇ ਭੈਣ ਭਰਾ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਧੰਨਵਾਦ ਜੀ ਮੇਰੇ ਨਗਰ ਦਾ ਤਹਿ ਦਿਲੋਂ, ਜਿਹੜੇ ਭੈਣ ਭਰਾ ਸਾਨੂੰ ਸਾਡੇ ਚੈਨਲ ਨੂੰ ਸਪੋਰਟ ਕਰਦੇ ਨੇ ਅਤੇ ਨਵੇਂ ਜੁੜੇ ਭੈਣ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਉਹਨਾਂ ਨੂੰ ਸੁਮੱਤ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ ਸਾਰਿਆਂ ਤੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਮਿਹਰ ਭਰੇ ਹੱਥ ਰੱਖੇ ਜੀ ਸਾਰਿਆਂ ਤੇ, ਖੁਸ਼ ਰਹੋ, ਪਰਮਾਤਮਾ ਤੰਦਰੁਸਤੀ ਦੇਵੇ। ਹੋਰ ਠੀਕ ਠਾਕ ਦਾ ਦੱਸਣਾ ਜੀ ਕਮੈਂਟਾਂ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਵਿਦੇਸ਼ਾਂ ਦੇ ਬੈਠੇ ਆ, ਸਾਡੀ ਵੀਡੀਓ ਨੂੰ ਵੀ, ਚੈਨਲ ਨੂੰ ਸਪੋਰਟ ਕਰਦੇ ਆ, ਤੇ ਭੈਣ ਭਰਾ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਤੁਹਾਡਾ ਕੰਮ ਕਾਰ ਹੈ ਨਾ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ ਵੀਰੋ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਯੂਟਿਊਬ ਫੈਮਿਲੀ ਦਾ ਵੀ ਧੰਨਵਾਦ, ਯੂਟਿਊਬ ਦਾ ਵੀ ਜੀ ਧੰਨਵਾਦ।
ਤੇ ਆਹ ਜਿਹੜੇ ਹੁਣ ਬੱਚਿਆਂ ਦੀਆਂ ਘਟਨਾਵਾਂ ਹੋਣ ਲੱਗ ਗਈਆਂ ਬਹੁਤ ਜ਼ਿਆਦਾ, ਜਿਹੜੇ ਕਿ ਹੁਣ ਥੋੜ੍ਹਾ ਜਿਹਾ ਹਵਾ ਜਿਹੀ ਬਾਹਲੀ ਫੇਰ ਚੱਲ ਪਈ ਹੈ। ਤੇ ਬਈ ਆਪੋ ਆਪਣੇ ਬੱਚਿਆਂ ਦੇ ਪਰਿਵਾਰਾਂ ਨੂੰ ਬੇਨਤੀ ਹੈ ਵੀ ਕਿ ਆਪੋ ਆਪਣੇ ਬੱਚਿਆਂ ਦਾ ਥੋੜ੍ਹਾ ਜਿਹਾ ਧਿਆਨ ਰੱਖੋ, ਕਿਉਂ ਹੁਣ ਅਗਾਂਹ ਝੋਨੇ ਦਾ ਸੀਜ਼ਨ ਚੱਲ ਪੈਣਾ ਤੇ ਵੀਰ ਭਰਾ ਤਾਂ ਹੁਣ ਬਾਹਰ ਹੀ ਰਹਿਣਗੇ। ਤੇ ਸੋ ਭੈਣਾਂ ਨੂੰ ਬੇਨਤੀ ਹੈ ਕਿ ਵੀ ਆਪਣੇ ਬੱਚਿਆਂ ਦਾ ਜ਼ਰੂਰ ਖਿਆਲ ਰੱਖੋ ਜੀ, ਤਾਂ ਕਿ ਵੀ ਬੱਚੇ ਆਪਾਂ ਜਦੋਂ ਵੀ ਜਾਣਾ ਕਿਤੇ ਨਾਲ ਲੈ ਕੇ ਜਾਣਾ, ਨਾ ਬੱਚਿਆਂ ਨੂੰ ਇਕੱਲਿਆਂ ਨੂੰ ਘਰੇ ਛੱਡ ਕੇ ਜਾਣਾ। ਸੋ ਵੀਰੋ,
ਹਾਂਜੀ, ਇਸੇ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਵੀ ਇਹ ਘਟਨਾ ਜ਼ਰੂਰ ਹੋ ਚੁੱਕੀ ਹੈ ਇੱਕ ਵਾਰ। ਮੈਂ ਗੁਰਪਿਆਰ, ਇਹ ਗੁੜੀਆ ਆਪਣੀ 5 ਸਾਲ ਦੀ ਸੀ। ਇਹ ਇੱਕ ਵਾਰ ਸਕੂਲ ਤੋਂ, ਸਰਕਾਰੀ ਸਕੂਲ ਚ ਲਾਈ ਸੀਗੀ ਪਿੰਡ ਹੀ, ਇਹ ਸਕੂਲ ਤੋਂ ਆਉਂਦੇ ਸਮੇਂ ਚੱਕੀ ਗਈ ਸੀਗੀ। ਕੋਈ ਵੀ ਵੀਰ ਪਿੱਛੇ ਮੋਟਰਸਾਈਕਲ 'ਤੇ ਬਿਠਾ ਕੇ ਲੈ ਚੱਲਿਆ ਸੀ, ਕਿਉਂਕਿ ਸਾਡੇ ਗੁਆਂਢ ਵਿੱਚ ਭੈਣ ਜੀ ਨੇ ਤੇ ਉਹਨਾਂ ਨੇ ਵਿਚਾਰਿਆਂ ਨੇ ਚਲੋ ਆਵਾਜ਼ ਦਿੱਤੀ, ਇਹਨਾਂ ਨੂੰ ਪਿੱਛੇ ਮੋੜਿਆ। ਇਸ ਤਰ੍ਹਾਂ ਕਰਕੇ ਕਹਿੰਦੇ ਆ ਕਿ ਸਾਰੇ ਜਾਣੇ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ। ਇਹ ਘਟਨਾ ਹੋ ਰਹੀ ਕਰਕੇ ਆਪਣੇ ਨਾਲ ਵੀ, ਤਾਂ ਕਰਕੇ ਸਾਨੂੰ ਬਹੁਤ ਦੁੱਖ ਲੱਗਿਆ ਉਹ ਬੱਚੇ ਨਾਲ ਜੋ ਵੀ ਹੋਇਆ। ਉਹ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਮਾਪਿਆਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਅੱਗੇ ਤੋਂ ਕੋਈ ਇੱਦਾਂ ਦੀ ਘਟਨਾ ਨਾ ਹੋ ਸਕੇ। ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਦੇ ਬੱਚਿਆਂ ਦਾ ਸਾਰੇ ਭੈਣ ਭਰਾ ਆਪਦਾ ਧਿਆਨ ਰੱਖੋ, ਬਾਹਰ ਨਾ ਜਾਣ ਦਿਓ ਸਾਰੇ ਭੈਣ।
ਦੇਖੋ ਜੀ, ਅਸੀਂ ਇਹ ਵੀ ਬੇਨਤੀ ਕਰਦੇ ਆ ਸਮੁੱਚੀ ਗਰਾਊਂਡ 'ਚ ਵੀ ਭਾਈ ਆਪਾਂ ਸਾਰੇ ਉਪਰਾਲਾ ਕਰੀਏ, ਕੋਈ ਮੰਗਤਾ ਜਾਂ ਕੋਈ ਹੋਰ ਇੱਥੋਂ ਆਉਂਦੇ ਆ ਬਥੇਰੇ, ਕਈ ਵਾਰੀ ਕਾਗਜ਼ ਚੁਗਣ ਵਾਲੇ ਵੀ ਆ ਜਾਂਦੇ ਆ। ਹੁਣ ਤਾਂ ਇਹਨਾਂ ਕੋਲੇ ਮੋਟਰਸਾਈਕਲ ਸਾਰਾ ਕੁਛ ਸਾਧਨ ਹੈਗਾ ਤੇ ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ। ਤੇ ਸੋ ਵੀਰੋ, ਆਪਾਂ ਇਹਨਾਂ ਦੇ ਸਿਰ 'ਤੇ ਹੀ ਉੱਡਦੇ ਆ, ਇਹਨਾਂ ਦਾ ਹੀ ਆਪਾਂ ਨੂੰ ਆਸਰਾ। ਆਪਾਂ ਤਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਇਹ ਜਿਹੀ ਘਟਨਾ ਨਾ ਵਾਪਰੇ। ਤੇ ਪਰ ਜਿਹੜੇ ਆਪਾਂ ਆਪਦੇ ਬੱਚੇ ਆਪ ਹੀ ਸੁਰੱਖਿਅਤ ਕਰਨੇ ਆ, ਠੀਕ ਹੈ ਜੀ। ਤੇ ਬਾਕੀ ਆਪਣਾ ਵੀ ਫਰਜ਼ ਬਣਦਾ, ਜਦੋਂ ਜਾਣਾ ਇਕੱਲੇ ਬੱਚਿਆਂ ਨੂੰ ਘਰੇ ਛੱਡ ਕੇ ਨਹੀਂ ਜਾਣਾ, ਤਾਂ ਕਰਕੇ ਵੀ ਬਹੁਤ ਔਖਾ ਹੋਇਆ ਪਿਆ। ਘਰ ਦਾ ਇੱਕ ਅੱਧਾ ਮੈਂਬਰ ਵੀ ਰਹਿ ਸਕਦਾ ਘਰੇ।
ਨਾ ਹੀ ਆਏ ਵੀ ਭਲਾ ਗੁਰਦੁਆਰਾ ਸਾਹਿਬ ਹੀ ਜਾਣਾ ਵਾ ਬੱਚਿਆਂ ਨੇ, ਪਰ ਜ਼ਰੂਰ ਮਾਪੇ ਨਾਲ ਜਾਓ, ਇਕੱਲਿਆਂ ਨੂੰ ਬੱਚਿਆਂ ਨੂੰ ਕਦੇ ਨਾ ਭੇਜੋ ਭਲਾ ਦੇ।
ਗੁਰਦੁਆਰਾ ਸਾਹਿਬ ਹੀ ਜਾਣਾ ਤੇ ਬੱਚਿਆਂ ਨੂੰ ਨਾਲ ਲੈ ਕੇ ਜਾਣਾ।
ਹਾਂਜੀ, ਕਿਤੇ ਕਿੱਥੇ ਵੀ ਜਾਣਾ, ਦੁਕਾਨ 'ਤੇ ਜਾਣਾ ਜਾਂ ਗੁਰਦੁਆਰਾ ਸਾਹਿਬ ਜਾ ਰਹੇ ਆ ਬੱਚੇ।
ਪਹਿਲੀ ਤਾਂ ਗੱਲ ਹੈ ਵੀ ਛੋਟੇ ਬੱਚੇ ਨੂੰ ਦੁਕਾਨ 'ਤੇ ਨਾ ਭੇਜੋ, ਜਮਾਂ ਹੀ ਬੰਦ ਕਰ ਦਿਓ।
ਵਧੀਆ ਰਹੋਗੇ। ਵੀਰੋ, ਮੁੜ ਕੇ ਬਹੁਤ ਪਛਤਾਵਾ ਹੋ ਜਾਂਦਾ, ਕਿਉਂ ਇਹ ਚੀਜ਼ਾਂ ਬਹੁਤ ਦੂਰ ਤੱਕ ਨਿਕਲ ਜਾਂਦੀਆਂ, ਆਪਾਂ ਉਨੀ ਤੱਕ ਪਹੁੰਚ ਨਹੀਂ ਕਰ ਸਕਦੇ।
ਬੱਚੇ ਆਪਾਂ ਨੂੰ ਸਭ ਨੂੰ ਪਿਆਰੇ ਹੁੰਦੇ ਆ, ਬੱਚੇ ਮਸਾਂ ਦੇਖੀਦੇ ਆ।
ਬਾਕੀ ਵੀ ਆਏ ਆ ਵੀ ਇਹ ਹੁਣ ਆਪਾਂ ਦੇ ਮੂਹਰੇ ਖੇਡਦੇ ਨਾਲ ਦੇ ਭਾਵੇਂ ਲੜੋ ਲੜਾਈਆ ਕਰਦੇ ਆ, ਪਰ ਆਪਣਾ ਫਿਰ ਵੀ ਮਨ ਤਾਂ ਖੁਸ਼ ਆ ਨਾ। ਸੋ ਇਸ ਤਰ੍ਹਾਂ ਕਰਕੇ ਅੱਜ ਆਹ ਵੇਖ ਲਓ, ਮੈਂ ਤਾਂ ਅੱਜ ਘੁੱਟ ਕੇ ਮੰਜੇ 'ਤੇ ਬਹਾਈ ਬੈਠਾ। ਇਹ ਬਾਹਰ ਨੂੰ ਚੱਲੇ ਸੀ ਤਾਏ ਕੇ ਘਰੇ ਖੇਡਣ। ਮੈਂ ਕਿਹਾ ਨਹੀਂ, ਉਹ ਕਈ ਵਾਰੀ ਕੰਮ ਧੰਦੇ ਲੱਗੇ ਹੁੰਦੇ ਆ ਤੇ ਇਹਨਾਂ ਦਾ ਪਤਾ ਕੋਈ ਨਹੀਂ, ਉਹ ਬਾਹਰ ਨਿਕਲ ਜਾਣ। ਤੇ ਮੈਂ ਅੱਜ ਇਹਨਾਂ ਨੂੰ ਇੱਥੇ ਕਵਰ ਕਰ ਲਿਆ। ਹੁਣ ਜਦੋਂ ਇਹ ਖਬਰਾਂ ਦੋ ਤਿੰਨ ਵਾਰੀ ਆ ਗਈਆਂ ਤੇ ਕਈ ਥਾਈਂ ਘਟਨਾਵਾਂ ਹੋਈਆਂ ਇਹ, ਤੇ ਮੈਂ ਤਾਂ ਫਿਰ ਅੱਜ ਇਹ ਜਕੜ ਲਏ ਇੱਥੇ। ਮੈਂ ਕਿਹਾ ਵੀ ਖਬਰਦਾਰ ਹੋ ਜੇ ਤੁਸੀਂ ਬਾਹਰ ਨਹੀਂ ਜਾਣਾ, ਜੇ ਜਾਣਾ ਤਾਂ ਮੇਰੇ ਨਾਲ ਜਾਣਾ, ਨਹੀਂ ਨਹੀਂ ਜਾਣਾ ਕਿਤੇ ਨਹੀਂ ਜਾਣਾ।
ਸਾਰੇ ਆਪਣੇ ਪੰਜਾਬੀ ਵੀਰ ਭੈਣ ਭਰਾ ਸਾਰੇ ਜਾਣੇ ਮੂਹਰੇ ਆਉਣ ਹਨਾ, ਮੂਹਰੇ ਆ ਕੇ ਇਨਸਾਫ ਜ਼ਰੂਰ ਦਿਵਾਉਣ ਉਸ ਬੱਚੇ ਨੂੰ ਵੀ।
ਉਹ ਬੱਚੇ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਵਿਚਾਰਾ, ਉਹਦਾ ਕੀ ਕਸੂਰ ਸੀ? ਉਹਨੇ ਕੀ ਵਿਚਾਰੇ ਨੇ ਕੀ ਵੇਖਿਆ ਹੁਣ ਤੱਕ?
5 ਸਾਲ ਦਾ ਬੱਚਾ ਸੀ, ਬਹੁਤ ਜ਼ਿਆਦਾ ਛੋਟਾ।
ਉਹਨਾਂ ਦੇ ਮਾਂ-ਬਾਪ ਨੂੰ ਪੁੱਛਿਆ ਜਾਵੇ ਕੀ ਬੀਤਦੀ ਉਹਨਾਂ ਤੇ। ਆਪਾਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਵੀ ਜ਼ਰੂਰ ਸੋਚਣ, ਛੋਟੇ ਬੱਚੇ ਦਾ ਤਰਸ ਖਾ ਕੇ ਪਰਿਵਾਰ ਦਾ ਆਪਾਂ ਨੂੰ ਹਮਦਰਦੀ ਨਾਲ ਖੜਨਾ ਚਾਹੀਦਾ ਉਸ ਪਰਿਵਾਰ ਦੇ ਇਨਸਾਫ ਦੇ ਲਈ।
ਛੋਟੀ ਜਿਹੀ ਬੱਚੀ, ਉਹ ਭੈਣ ਉਹ ਬੱਚੀ ਭੈਣ ਆ ਉਸ ਮੁੰਡੇ ਦੀ, ਤੇ ਉਹ ਵਿਚਾਰੀ ਰੋਂਦੀ ਝੱਲੀ ਨਹੀਂ ਆਂਦੀ।
ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਯਾਨੀ ਕਿ ਉਹ ਬੱਚੇ ਲਈ ਆਪਾਂ ਜ਼ਰੂਰ ਖੜਨਾ ਤੇ ਸਾਰੇ ਭੈਣ ਭਰਾਵਾਂ ਦਾ ਆਪਣਾ ਹੱਕ ਬਣਦਾ। ਉਹ ਉਹਨਾਂ ਦਾ ਬੱਚਾ ਨਹੀਂ, ਆਪਣਾ ਬੱਚਾ ਵੀ ਹੈ। ਕਈ ਵਾਰੀ ਆਪਣੇ ਬੱਚੇ ਨਾਲ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਸਕਦੀ ਹੈ ਨਾ। ਆਪਾਂ ਇਹ ਗੱਲ ਜ਼ਰੂਰ ਸਮਝ ਲੈਣੀ ਚਾਹੀਦੀ ਹੈ, ਜਿਹੋ ਜਿਹੇ ਅਗਲੇ ਦੇ ਬੱਚੇ, ਉਹ ਜਿਹੇ ਆਪਣੇ ਬੱਚੇ। ਕੀ ਪਤਾ ਵਿਚਾਰੇ ਨੂੰ ਕੀ ਨਹੀਂ, ਢੋ ਮੇਲਾ ਨਹੀਂ ਲੱਗਾ, ਨਾਲ ਗੁੜੀਆ ਸੀ ਵਿਚਾਰੀ ਦੀ, ਨਾਲ ਉਹ ਕਿਵੇਂ ਉਹਦਾ ਦਿਮਾਗ ਘੁੱਕਿਆ, ਕੀ ਹੋਇਆ, ਉਹ ਪਰਮਾਤਮਾ ਜਾਣਦਾ। ਠੀਕ ਹੈ ਜੀ, ਪਰ ਔਖਾ ਬਹੁਤ ਜ਼ਿਆਦਾ ਹੋ ਗਿਆ ਹੁਣ। ਤੇ ਹੁਣ ਜਿਵੇਂ ਵੀ ਆਪਾਂ ਆਪਦੇ ਬੱਚੇ ਕੰਟਰੋਲ ਕਰ ਲਾਂਗੇ ਤਾਂ ਆਪਾਂ ਚੰਗੇ ਰਵਾਂਗੇ। ਕਿਉਂ ਕਿਸੇ ਮੁੜ ਕੇ ਆਪਾਂ ਦੋਸ਼ ਦੇਣ ਨਾਲੋਂ ਆਪਣਾ ਵੀ ਫਰਜ਼ ਪਹਿਲਾਂ ਬਣਦਾ, ਆਪਾਂ ਆਪਦੇ ਬੱਚਿਆਂ ਨੂੰ ਕੰਟਰੋਲ ਕਰੀਏ। ਤੇ ਬਾਕੀ ਮੈਂ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਆਹ ਸਾਫਾ ਮੈਂ ਕਿਉਂ ਰੱਖਿਆ ਹੈ। ਮੇਰਾ ਨਾ ਸਿਰ ਦੁਖਣ ਲੱਗ ਗਿਆ ਤੇ
ਅਜੇ ਇਹ ਜ਼ਿਆਦਾ ਰੌਲਾ ਪਾ ਰਹੇ ਆ ਨਾ।
ਰੌਲਾ ਬਾਹਲਾ ਪਾਇਆ, ਮੇਰੇ ਇੱਕਦਮ ਹੀ ਚੀਸ ਨਿਕਲੀ। ਉਹ ਤੋਂ ਬਾਅਦ ਦੇ ਵਿੱਚ ਮੈਂ ਗੋਲੀ ਇੱਕ ਖੁਰਾਕ ਖਾਧੀ ਤੇ ਕੁਛ ਯਾਨੀ ਕਿ ਫਰਕ ਆ ਉਹਨਾਂ ਨਹੀਂ, ਹਜੇ ਵੀ ਨਹੀਂ ਹਟਣਾ ਨਹੀਂ, ਹਜੇ ਤਾਂ ਰਾਤ ਦਾ ਬਹੁਤ ਟਾਈਮ ਸਮਾਂ ਪਿਆ। ਮੈਂ ਇਹਨਾਂ ਨੂੰ ਇਹੀ ਡਰਦੇ ਹਾਂ ਅਸੀਂ ਵੀ ਸਾਡੇ ਲਈ ਵੇਖ ਲਓ ਵੀ ਅਸੀਂ ਵੱਜੋ ਰੱਤੇ ਆ, ਵੀ ਰੱਬ ਨਾ ਕਰੇ ਤੁਹਾਡੇ ਸੱਟ ਫੇਟ ਲੱਗ ਗਈ ਹੈ ਨਾ। ਬਾਕੀ ਹੁਣ ਕੰਮ ਦੀ ਰੁੱਤ ਹੈ, ਕਿਹੜਾ ਹੁਣ ਨਾਲ ਜਾ ਸਕਦਾ ਜੀ। ਅੱਗੇ ਭੈਣ ਭਰਾ ਵੀ ਚੱਲ ਆਪਦੇ ਨਾਲ ਜਾਣ ਨੂੰ ਤਾਂ ਨਹੀਂ ਕੋਈ ਜਵਾਬ, ਪਰ ਇਹ ਗੱਲ ਆ ਵੀ ਇਹ ਡਰਦੇ ਬਾਹਲਾ ਅਸੀਂ ਵੀ ਜੇ ਇਹਦੇ ਕੋਈ ਇਹੋ ਜਿਹੀ ਅਸਖਾਵੀ ਘਟਨਾ ਹੋ ਗਈ, ਅਸੀਂ ਕੀ ਕਰਾਂਗੇ।
ਤੇ ਤਾਂ ਹੀ ਇਹਨਾਂ ਨੂੰ ਕਰਕੇ, ਇਸੇ ਕਰਕੇ ਮੈਂ ਘੂਰ ਕੇ ਬਹਾਇਆ। ਮੈਂ ਕਿਹਾ ਘੂਰਿਆ ਮਾੜਾ ਨਹੀਂ ਹੁੰਦਾ, ਮੁੜ ਕੇ ਬਾਅਦ 'ਚ ਪਛਤਾਉਣ ਨਾਲੋਂ। ਕੋਈ ਗੱਲ ਨਹੀਂ, ਜਵਾਕ ਛੋਟੇ ਨਾ ਭੇਜੋ। ਜੇ ਤੁਸੀਂ ਸਮਾਨ ਲਿਆਉਣਾ ਹੀ ਆ, ਬੱਚੇ ਬਾਹਲੀ ਜਿੱਦ ਕਰ ਰਹੇ ਆ, ਤੇ ਕੋਈ ਗੱਲ ਨਹੀਂ, ਤੁਸੀਂ ਇੱਕ ਗੇੜਾ ਤੁਸੀਂ ਆਪ ਲਾਇਓ, ਕੋਈ ਫਰਕ ਨਹੀਂ ਪੈ ਰਿਹਾ। ਕਿਉਂ ਇਹ ਦਾਤਾਂ ਮੁੜ ਕੇ ਵਾਰ-ਵਾਰ ਨਹੀਂ ਮਿਲਣੀਆਂ। ਪਰਮਾਤਮਾ ਇੱਕ ਵਾਰੀ ਬਖਸ਼ਦਾ, ਆਪਣੇ ਗੁਨਾਹ ਨੂੰ ਵੀ ਬਖਸ਼ਦਾ। ਸੱਚੇ ਪਾਤਸ਼ਾਹ ਮੂਹਰੇ ਅਰਦਾਸ ਹੈ, ਸਭ ਬੱਚਿਆਂ ਨੂੰ ਤੰਦਰੁਸਤੀ ਰੱਖਣਾ, ਇਹ ਜਿਹੀਆਂ ਨੌਬਤਾਂ ਤੋਂ ਪਰਮਾਤਮਾ ਦੂਰ ਰੱਖਣਾ, ਸਾਰੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ ਜੀ। ਸਾਰੇ ਮੇਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਵੀ ਜਿਹੜੇ ਸਾਨੂੰ ਸਪੋਰਟ ਕਰਦੇ।
ਉਸ ਬੱਚੇ ਨੂੰ ਵੀ ਇਨਸਾਫ ਜ਼ਰੂਰ ਮਿਲੇ ਪਰਮਾਤਮਾ।
ਹਾਂ, ਉਹਦੇ ਬੱਚੇ ਦੇ ਖਾਤਰ ਵੀ ਆਪਾਂ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ, ਆਪਣਾ ਫਰਜ਼ ਬਣਦਾ। ਤਾਂ ਕਰਕੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ। ਤੇ ਬਾਕੀ ਮੈਂ ਲਾਸਟ ਵਾਰ ਹੀ, ਸੌਰੀ, ਲਾਸਟ 'ਤੇ ਹੀ ਮੈਂ ਕਹਿ ਰਿਹਾ ਵੀ ਬਈ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੀਏ। ਤੇ ਹੁਣ ਤਾਂ ਬਸ ਸਕੂਲ ਵਾਲੀ ਬੱਸ 'ਤੇ ਚੜ੍ਹਾਓ ਤੇ ਸਕੂਲ ਵਾਲੇ ਬੱਸ 'ਤੇ ਹੀ ਆ ਕੇ ਉਤਾਰ ਲਓ।
ਇਹ ਚੀਜ਼ ਸਾਡੇ ਨਾਲ ਵੀ ਹੋ ਚੁੱਕੀ ਹੈ, ਇਸ ਕਰਕੇ।
ਇਹ ਸਾਡੀ ਹੈ ਜਿਹੜੀ ਘਟਨਾ, ਇਹ ਸਾਡੇ ਨਾਲ ਵੀ ਵਾਪਰ ਚੁੱਕੀ ਹੈ। ਜੇਕਰ ਉਹ ਸਾਡੇ ਨੂੰਹਾਂ ਦੀ ਥਾਂ 'ਤੇ ਲੱਗਦੀ ਹੈ ਤੇ ਉਹ ਸਾਰਾ ਪਰਿਵਾਰ ਬਾਹਰ ਗਿਆ ਹੁਣ, ਤੇ ਸਾਨੂੰ ਫੋਨ ਵੀ ਲਾਉਂਦੇ ਆ, ਸਾਨੂੰ ਵਾਰ-ਵਾਰ ਪੁੱਛਦੇ ਆ ਬਈ ਬੱਚਿਆਂ ਨੂੰ ਤੁਸੀਂ ਕੰਟਰੋਲ 'ਚ ਰੱਖਿਓ, ਹੁਣ ਆਹ ਘਟਨਾਵਾਂ ਹੋਣ ਲੱਗ ਗਈਆਂ ਪੰਜਾਬ 'ਚ, ਤੇ ਤੁਸੀਂ ਬੱਚਿਆਂ ਤੋਂ ਪਾਸੇ ਨਹੀਂ ਜਾਣਾ, ਜਦੋਂ ਵੀ ਜਾਣਾ ਤਾਂ ਬੱਚਿਆਂ ਨੂੰ ਨਾਲ ਲੈ ਕੇ ਜਾਣਾ, ਤੇ ਜਦੋਂ ਬੱਚਿਆਂ ਦੇ ਸਕੂਲ ਲੱਗਦੇ ਆ ਤੁਸੀਂ ਕਿਸੇ ਪਾਸੇ ਨਹੀਂ ਜਾਣਾ। ਕਈ ਵਾਰੀ ਐਮਰਜੈਂਸੀ ਵੀ ਛੁੱਟੀ ਹੋ ਸਕਦੀ ਹੈ। ਤੇ ਅਸੀਂ ਉਹ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਬੈਠਿਆਂ ਨੂੰ, ਫੋਨ ਵੀ ਲਾਉਂਦੇ ਆ, ਸਾਨੂੰ ਪੁੱਛਦੇ ਆ। ਉਹ ਜੇ ਵਿਚਾਰੀ ਨਾ ਨਿਕਲਦੀ ਨੂੰਹ ਸਾਡੀ ਤੇ ਸਾਡੀ ਕੁੜੀ ਗਈ ਸੀ।
ਹਾਂਜੀ, ਇਹ ਸਾਡੇ ਕੋਲ ਨਹੀਂ ਹੋਣੀ ਸੀਗੀ, ਉਹਨਾਂ ਦੇ ਕਰਕੇ ਅੱਜ ਸਾਡੇ ਕੋਲ ਆ।
ਇਹ ਅੱਜ ਆ ਜਿਹੜੀ ਸਾਡੇ ਬੁੱਕਲ 'ਚ ਬੈਠੀ ਹੈ, ਇਹ ਹੋਣੀ ਨਹੀਂ ਸੀ ਸਾਡੇ ਕੋਲ, ਨਾ ਇਹ ਹੋਣੀ ਸੀ ਨਾ ਇਹਦੀ ਮਾਂ ਹੋਣੀ ਸੀ। ਇਹਨੇ ਸੰਸੇ ਨਹੀਂ ਮਰ ਹੁਣ ਕਿਹੜੀ ਮਰ ਜਾਣਾ ਸੀ।
ਹਾਂਜੀ, ਸਾਡਾ
ਇਹਦੇ ਕੰਨਾਂ ਚੁੱਭਿਆ ਨਹੀਂ ਜਾਂਦੇ, ਹੁਣ ਲੜੀ ਜਾਂਦੇ ਆ ਦੋਨੇ ਪਾਸੇ, ਅਸੀਂ ਫੜੇ ਆ। ਹੁਣ ਅਸੀਂ ਕਾਬੂ ਕਰੀ ਬੈਠੇ ਆ। ਤੇ ਮੈਂ ਅੱਜ ਥੋੜ੍ਹੀ ਜਿਹੀ ਆਵੇ ਮੇਰੇ ਬੈੱਡ 'ਤੇ ਵੀ ਪਏ ਆ, ਆਹ ਥੋੜ੍ਹਾ ਜਿਹਾ ਕਿਤੇ ਚੱਲ ਪੈਂਦੀ ਹੈ ਇਹ ਥੋੜ੍ਹੀ ਜਿਹੀ ਲਾਡਲੀ ਰੱਖੀ ਹੈ ਸਾਡੀ ਤੇ, ਪਰ ਫਿਰ ਵੀ ਇੰਨਾ ਵੀ ਕੰਮ ਵੀ ਕਰਾਉਂਦੀ ਹੈ, ਇਹ ਨਹੀਂ ਗੱਲ ਵੀ ਕੰਮ ਨਹੀਂ ਕਰਾਉਂਦੇ, ਪਰ ਜਵਾਕ ਹੈਲਪ ਕਰਦਾ ਤਾਂ ਹੈ, ਪਰ ਡਰ ਲੱਗਦਾ।
ਆਹ ਸਿਆਣਾ, ਆਹ ਘੱਟ ਹੈਲਪ ਕਰਦਾ। ਹੂੰ। ਭਾਂਡੇ ਭੁੰਡੇ ਧਵਾ ਕੇ ਆਈ ਐ ਤਾਂ ਮੇਰੇ ਨਾਲ ਸਾਰਾ ਕੰਮ ਕਰਾ ਕੇ ਆਈ ਆ।
ਹੁਣ ਭਾਂਡੇ ਧਵਾ ਕੇ ਆਈ ਹੈ,
ਹੁਣ ਦਾਲ ਧਰੀ ਸੀਗੀ ਮੂੰਗੀ ਛੋਲਿਆਂ ਦੀ, ਹੁਣ ਮੈਂ ਤੜਕਾ ਲਾਉਣ ਲੱਗੀ ਆ। ਤੇ ਮੈਂ ਕਿਹਾ ਚਲੋ ਥੋੜਾ ਜਿਹਾ ਬਲੌਗ ਸ਼ੂਟ ਕਰ ਲਈਏ।
ਰੋਟੀਆਂ ਵੀ ਕਿਤੇ ਕਿਤੇ ਬਹੁਤ ਸੋਹਣੀਆਂ ਲਾਹ ਲੈਂਦੀ ਹੈ। ਖਾ ਕੇ ਐਂ ਕਰਦਾ ਵੀ ਜੀਅ ਕਰਦਾ ਰੋਈ ਜਾਈਏ।
ਹੈ ਨਾ ਨੰਨੂ? ਨਾ ਵੀ ਰੋਟੀਆਂ ਬਹੁਤ ਸੋਹਣੀਆਂ ਲਾਹੁੰਦੀ ਇਹ। ਇਹ ਕਿਤੇ ਕਿਤੇ ਇਰਾਦੇ ਆ ਨਾ ਕੰਮ ਬਹੁਤ ਕਰ ਜਾਂਦੀ ਹੈ ਤੇ ਕਿਤੇ ਜਦੋਂ ਇਹਦਾ ਇਰਾਦਾ ਬਦਲ ਜੇ ਨਾ, ਮੱਥੇ ਦੀਆਂ ਠਿੱਕਰੀਆਂ ਭੰਨ ਲਏ ਨਾ ਤੁਰੂ। ਮੁੜ ਕੇ ਅਸੀਂ ਕਹਿੰਦੇ ਵੀ ਨਹੀਂ। ਕਿਉਂ ਅਸੀਂ ਤਾਂ ਇੱਕ ਆਪ ਉਹ ਜਿਹੇ ਜੀ, ਆਪਾਂ ਤਾਂ ਸਿੱਧੀਆਂ ਵੀਰੇ ਗੱਲਾਂ ਕਰਦੇ ਹਾਂ ਵੀ ਚੱਲ ਪਰਮਾਤਮਾ ਨੇ ਆਪਾਂ ਨੂੰ ਸੋਹਣੀ ਦਾਤ ਬਖਸ਼ੀ ਹੈ ਨਾ, ਤੇ ਆਪਣਾ ਵੀ ਫਰਜ਼ ਬਣਦਾ ਇਹਨਾਂ ਨੂੰ ਕੰਟਰੋਲ ਕਰਨ ਦਾ, ਜਿੰਨੀ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਮੈਂ ਹੁਣ ਤਾਏ ਕੇ ਘਰੇ ਹੀ ਬਸ ਦੁੱਧ ਲਿਆਉਣਾ, ਲੱਸੀ ਲਿਆਉਣੀ ਹੈ, ਤੇ ਜਾਂ ਜਦੋਂ ਉਹ ਘਰੇ ਆ ਉਦੋਂ ਪਿੰਡ ਇਹਨਾਂ ਨੂੰ ਖੇਡਣ ਦੇਣਾ। ਜਦੋਂ ਉਹ ਬਾਹਰ ਅੰਦਰ ਉੱਠ ਜਾਂਦੇ ਆ, ਫਿਰ ਅਸੀਂ ਸੱਦ ਲੈਂਦੇ ਹਾਂ। ਕਿਉਂ ਵੀ ਉਹ ਵੀ ਹੁਣ ਕੰਮ ਧੰਦੇ ਵਿਚਾਰੀਆਂ ਲੱਗੀਆਂ ਕੁੜੀਆਂ, ਤੇ ਕਈ ਵਾਰੀ ਨਹੀਂ ਧਿਆਨ ਹੁੰਦਾ, ਤੇ ਚੱਲ ਅਸੀਂ ਇਹਨਾਂ ਨੂੰ ਉਦੋਂ ਆਪਦਾ ਕੰਟਰੋਲ ਕਰ ਲੈਂਦੇ ਹਾਂ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਭੈਣ ਭਰਾਵਾਂ ਨੂੰ ਵੀ ਵੀਰੋ, ਜਿਹੜੀਆਂ ਇਹ ਦਾਤਾਂ, ਇਹ ਦਾਤਾਂ ਬੜੀ ਮੁਸ਼ਕਲ ਨਾਲ ਬਣਦੀਆਂ, ਛੇਤੀ ਨਹੀਂ ਮਿਲਦੀਆਂ। ਬਹੁਤ ਕੁਛ ਕੀਤਾ ਇਹਨਾਂ ਲਈ ਅਸੀਂ, ਬਹੁਤ ਜ਼ਿਆਦਾ, ਉਹ ਸਾਨੂੰ ਪਤਾ। ਤੇ ਸਾਡਾ ਵੀ ਹੁਣ ਇਹ ਫਰਜ਼ ਬਣਦਾ ਵੀ ਇਹਨਾਂ ਨੂੰ ਕਵਰ ਕਰਨਾ। ਮੈਂ ਤਾਂ ਇੱਥੇ ਮੇਰੇ ਭਤੀਜੇ ਆ, ਉਹ ਕਈ ਵਾਰੀ ਬਾਹਰ 'ਚ ਬਹਿ ਜਾਂਦੇ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਕਿ ਕੋਈ ਵੀ ਆਪਣਾ ਬੱਚਾ ਬਾਹਰ ਨਿਕਲੇ ਤੇ ਤੁਸੀਂ ਇਹਨਾਂ ਨੂੰ ਘੂਰਨਾ ਹੀ ਘੂਰਨਾ, ਅਸੀਂ ਨਹੀਂ ਤੁਹਾਨੂੰ ਕਹਾਂਗੇ ਵੀ ਕਾਹਤੋਂ ਘੂਰਿਆ। ਉਹ ਆਂਹਦੇ ਵੀ ਠੀਕ ਹੈ। ਮੈਂ ਇਹਨਾਂ ਨੂੰ ਦੱਸਤਾ ਬਈ ਹੁਣ ਮੈਂ ਤੁਹਾਨੂੰ ਪਹਿਲਾਂ ਦੱਸਤਾ, ਜੇ ਤੁਸੀਂ ਬਾਹਰ ਗਏ ਤੁਹਾਡੇ ਕੁੱਟ ਪੈ ਗਈ। ਹੋਰ ਜੀ ਅਸੀਂ ਭੱਜ ਨਹੀਂ ਸਕਦੇ, ਅਸੀਂ ਮਗਰ ਨਹੀਂ ਜਾ ਸਕਦੇ। ਫਿਰ ਉਹ ਭੈਣ ਭਰਾ ਸਾਡੇ ਜਿਹੜੇ ਮੇਰੇ ਭਤੀਜੇ ਆ, ਇਹ ਬਾਰ ਦੇ ਵਿੱਚ ਬਹਿ ਜਾਂਦੇ ਆ ਗੱਲਾਂ ਬਾਤਾਂ ਕਰਨ, ਜਿਵੇਂ ਆਮ ਘਰਾਂ ਦੇ ਮੁੰਡੇ ਆਪਾਂ ਇਕੱਠੇ ਹੋ ਕੇ ਬਹਿ ਜਾਂਦੇ ਹਾਂ, ਤੇ ਉਵੇਂ ਇਹ ਬਹਿ ਜਾਂਦੇ ਆ। ਮੇਰਾ ਇਹਨਾਂ ਨੂੰ ਕਿਹਾ ਵਾ, ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਜਿਹੜਾ ਵੀ ਮੇਰਾ ਬੱਚਾ ਬਾਹਰ ਨਿਕਲਿਆ, ਜੇ ਕੋਈ ਚੀਜ਼ ਲਈ ਆਉਂਦਾ, ਉਹਨੂੰ ਪੁੱਛ ਲਿਓ, ਤੇ ਜੇ ਉਹ ਚੀਜ਼ ਤੋਂ ਬਗੈਰ ਨਾ ਨੁੱਕਰ ਜੀ ਕਰੇ, ਫਿਰ ਉਹਨੂੰ ਘੂਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਸੋ ਇਸ ਤਰ੍ਹਾਂ ਕਰਕੇ ਆਪਾਂ ਨੂੰ ਐਂ ਕਰਨਾ ਪੈਣਾ ਵੀਰੋ, ਗੁੱਸਾ ਨਾ ਕਿਸੇ ਦੀ ਗੱਲ ਦਾ ਕਰਿਆ ਕਰੋ ਵੀ ਮੇਰੇ ਜਵਾਕ ਨੂੰ ਘੂਰਿਆ। ਕਈ ਵਾਰੀ ਭੈਣ ਭਰਾ ਆਪਣੇ ਜਵਾਕ ਰਾਹ ਜਾਂਦੇ ਨੂੰ ਕਹਿੰਦੇ, "ਚਲੋ ਘਰੇ, ਇੱਥੇ ਫਿਰਦਾ ਹੈ, ਬਾਤ ਦਬਕਾ ਦਿੰਦਾ ਹਨਾ", ਤੇ ਉਹਦਾ ਗੁੱਸਾ ਨਾ ਉਹਦੇ ਵਿੱਚ ਆਪਣੀ ਭਲਾਈ ਹੈ, ਇਹ ਗੁੱਸੇ ਵਾਲੀ ਗੱਲ ਨਹੀਂ ਗੀ।
ਉਹਦੇ ਵਿੱਚ ਆਪਣਾ ਹੀ ਫਾਇਦਾ ਹੈ।
ਤੇ ਸੋ ਮੇਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਫੇਰ ਬੇਨਤੀ ਹੈ ਵੀ ਆਪਾਂ ਇਹ ਜ਼ਰੂਰ ਕੰਟਰੋਲ ਕਰੀਏ। ਬਾਕੀ ਪਰਮਾਤਮਾ ਤੰਦਰੁਸਤੀ ਰੱਖੇ, ਸੱਚੇ ਪਾਤਸ਼ਾਹ ਮਿਹਰਾਂ ਰੱਖੇ ਜੀ ਸਭ ਦੇ ਬੱਚਿਆਂ ਤੇ, ਸਭ ਭੈਣ ਭਰਾਵਾਂ ਤੇ। ਬਸ ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ ਜੀ, ਜਿੰਨਾ ਵੀ ਭਲਾ ਹੋ ਸਕੇ ਕਰੋ, ਬੁਰਾ ਨਾ ਸੋਚੋ। ਬਸ ਜ਼ਿੰਦਗੀ ਫੇਰ ਆਪਣੀ ਸਫਲ ਲੰਘਣੀ ਹੈ, ਨਹੀਂ ਆਪਾਂ ਬਸ ਡਾਵਾਂਡੋਲ ਰਹਿ ਜਾਂਗੇ। ਜਿਵੇਂ ਆਪਾਂ ਗੁੱਸਾ ਕਰ ਜਾਂਦੇ ਹਾਂ ਮਾੜੇ ਜਿਹੇ ਨਾਲ ਵੀ ਮੇਰੇ ਜਵਾਕ ਨੂੰ ਕਿਉਂ ਘੂਰਿਆ ਨਾ। ਨਹੀਂ ਨਹੀਂ, ਐਂ ਨਹੀਂ ਗੁੱਸਾ ਕਰਨਾ ਚਾਹੀਦਾ। ਜਿਹੜਾ ਸਿਆਣਾ ਬੰਦਾ ਉਹ ਸਿਆਣੀ ਮੱਤ ਹੀ ਦੇਊਗਾ।
ਆਪਾਂ ਤਾਂ ਖੁੱਲ੍ਹੀ ਛੁੱਟੀ ਦਿੱਤੀ ਹੈ ਵੀ ਕੋਈ ਚੱਕਰ ਨਹੀਂ, ਬੱਚੇ ਘਰੇ ਮੇਰੇ ਸਹੀ ਸਲਾਮਤ ਹੈ, ਪਰਮਾਤਮਾ ਦੀ ਕਿਰਪਾ ਹੈ। ਮੇਰੇ ਭੈਣ ਭਰਾ ਗੁਆਂਢ ਦੀ ਵੀ ਬਹੁਤ ਜਾਣੀ ਕਿ ਆਪਣੀ ਹੈਲਪ ਹੈ ਵੀ ਜਦੋਂ ਵੀ ਤੂੰ ਆ ਕੇ ਕੋਈ ਮੁਸ਼ਕਲ ਹੋਵੇ ਆਵਾਜ਼ ਦੇ ਦੇ, ਅਸੀਂ ਹਾਜ਼ਰ ਹੈ। ਸਾਨੂੰ ਇਹਨਾਂ ਦਾ ਹੀ ਆਸਰਾ। ਬਾਕੀ ਮੇਰੇ ਆ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਪਰਿਵਾਰ 'ਤੇ ਜੀ। ਬਸ ਹੋਰ ਕੁਛ ਨਹੀਂ ਅਸੀਂ ਮੰਗਦੇ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਵੱਧ ਤੋਂ ਵੱਧ ਸਾਡੀ ਵੀਡੀਓ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ।
ਸ਼ੇਅਰ ਕਰ ਦਿਆ ਕਰੋ ਅੱਗੇ ਤੇ।
ਬਸ ਇੰਨਾ ਬਹੁਤ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਇੱਥੋਂ ਤੱਕ ਲੈ ਬਸ ਤੁਹਾਡੀ ਇੱਥੇ ਐਡੀ ਵੱਡੀ ਸੇਵਾ ਹੀ ਹੈ ਜੀ।
ਇਹੀ ਸਭ ਤੋਂ ਵੱਡੀ ਸਪੋਰਟ ਆ ਸਾਰੇ ਭੈਣ ਭਰਾਵਾਂ ਦੀ।
ਅਸੀਂ ਤਾਂ ਬਸ ਇਹੀ ਤੁਹਾਥੋਂ ਦੁਆਵਾਂ ਤੁਹਾਡੇ ਲਈ ਮੰਗਦੇ ਹਾਂ ਪਰਮਾਤਮਾ ਤੋਂ ਵੀ ਸੱਚੇ ਪਾਤਸ਼ਾਹ ਮੈਂ ਸਾਡੇ ਭੈਣ ਭਰਾਵਾਂ ਨੂੰ ਤੰਦਰੁਸਤੀ ਦੇਵੀਂ। ਤਦ ਤੱਕ ਲਈ ਜੀ ਅਗਲੇ ਬਲੌਗ ਨਾਲ ਆਪਾਂ ਫੇਰ ਮਿਲਾਂਗੇ। ਤਦ ਤੱਕ ਸਾਡੇ ਚੈਨਲ ਨਾਲ ਇਸੇ ਤਰ੍ਹਾਂ ਹੀ ਜੁੜੇ ਰਹੋ। ਤਦ ਤੱਕ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।